ਤੇ ਉੱਤੇ ਜਿਹੜੇ ਐਲੀਗੇਸ਼ਨ ਹੈ ਨੌਜਵਾਨ ਦੇ ਵੱਲੋਂ ਲਾਏ ਗਏ, ਕੀ ਕਹਿਣਾ ਚਾਹੋਗੇ?
ਉਹ ਬਾਈ ਜੀ, ਡਰਿੰਕ ਕੀਤੀ ਹੈ ਨਾ, ਦੇਖ ਲਓ ਬਾਈ ਜੀ।
ਨਹੀਂ, ਉਹਨਾਂ ਦਾ ਉਹ ਇੱਕ ਮਿੰਟ, ਨੌਜਵਾਨ ਦਾ ਕਹਿਣਾ ਕਿ
ਭਾਈ, ਡਰਿੰਕ ਨਹੀਂ ਕੀਤੀ।
ਬਾਈ ਜੀ, ਡਰਿੰਕ ਕੀਤੀ ਹੈ, ਗੱਲ ਮੈਂ ਆਈ ਕਿਸੇ ਨੇ ਨੂੰ ਹੱਥ ਨਹੀਂ ਲਾਇਆ ਕਿਸੇ।
ਕੁੱਟਮਾਰ ਤੁਸੀਂ ਕੀਤੀ ਹੈ, ਤੁਸੀਂ ਗੱਡੀ 'ਚ ਕੁੱਟਮਾਰ ਕੀਤੀ ਹੈ।
ਨਹੀਂ, ਫਿਰ ਨਿਸ਼ਾਨ ਕਿੱਥੋਂ ਪਏ?
ਉਹ ਨਿਸ਼ਾਨ ਬਾਈ ਜੀ,
ਭਾਜੀ, ਇਹ ਨਿਸ਼ਾ ਏਦਾਂ ਏਦਾਂ ਥੋੜੀ।
ਲੱਗੇ ਜੀ ਨੌਜਵਾਨ ਦੇ।
ਹਾਂ, ਕੋਈ ਝੂਠ, ਇਹ ਝੂਠ ਬੋਲਦੇ ਨੇ ਭਾਜੀ।
ਬਾਈ ਜੀ ਦਾਰੂ ਪੀਤੀ ਹੈ ਨਾ, ਦੇਖ ਲਓ, ਦਾਰੂ ਪੀਤੀ ਹੈ, ਡਰਿੰਕ ਕੀਤੀ ਹੈ। ਡਾਕ- ਡਾਕਟਰ ਸਾਹਿਬ ਨੂੰ
ਨੌਜਵਾਨ ਦਾ ਕਹਿਣਾ ਕਿ ਕੁੱਟਮਾਰ
ਹਾਂ,
ਉਹ ਗਲਤ ਗੱਲ ਹੈ ਕਿ ਬਾਈ ਜੀ, ਇਹ ਡਰ- ਦਾਰੂ ਪੀਤੀ ਹੈ ਨੇ
ਕੋਈ ਗੱਲ ਨਹੀਂ ਭਾਜੀ, ਆਪਣਾ ਮੈਨੂੰ ਇਨਸਾਫ ਦਿਵਾਇਓ ਬਸ।
ਇਹਨੂੰ ਅਰੈਸਟ ਕਿਸ ਕਾਰਨ ਦੇ ਲੈ ਗਏ ਜੀ, ਕਾਰਨ ਕੀ
ਹਾਂ,
ਬਾਈ ਜੀ।
ਲਿਆਂਦਾ?
ਦੱਸੋ ਕਿਹੜੇ ਕਰਨ, ਦੱਸੋ।
ਆਈਓ ਸਾਹਿਬ ਨੂੰ ਪਤਾ ਹੀ ਹੈ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੁਲਾਜ਼ਮ ਅ, ਗਿਆਸਪੁਰਾ ਚੌਂਕੀ ਦੇ ਇੱਥੇ ਲੈ ਕੇ ਆਏ ਸੀਗੇ, ਪਰ ਉਹਨਾਂ ਦੇ ਵੱਲੋਂ ਜਿਹੜੇ ਲੱਗੇ ਇਲਜ਼ਾਮ ਨੇ ਬਿਲਕੁਲ ਸਿਰੇ ਤੋਂ ਜਿਹੜੇ ਆ ਨਕਾਰੇ ਜਾ ਰਹੇ ਨੇ। ਪਰ ਇਸ ਨੌਜਵਾਨ ਦੇ ਵੱਲੋਂ ਕਾਫੀ ਜਿਹੜਾ ਹੰਗਾਮਾ ਕੀਤਾ ਗਿਆ। ਇਸ ਨੌਜਵਾਨ ਦਾ ਕਹਿਣਾ ਕਿ ਮੇਰੀ ਇਹ ਫੈਕਟਰੀ ਦੇ ਜਿਹੜੇ ਮਾਲਕ ਦੇ
ਨਿਸ਼ਾਨ ਕਾਹਦੇ ਆ ਗਏ? ਕੀ ਕਿੰਨਾ ਕੁ ਸਹੀ ਹੈ
ਇਹਨਾਂ ਜਾ ਕੇ ਫੇਰ ਵੀ ਕੁੱਟਣਾ
ਨਾਲ ਗੱਲਬਾਤ ਹੋਈ ਸੀ ਤੇ ਇਸ ਤੋਂ ਬਾਅਦ ਜਿਹੜਾ ਅ, ਗੱਲ ਹੋਈ, ਕੀ ਗੱਲ ਹੋਈ ਜੀ?
ਇੱਥੇ ਲੈ ਕੇ। ਉਹ ਯਾਰ ਕੁਛ ਨਹੀਂ ਹੋਇਆ, ਫੈਕਟਰੀ ਦਾ ਮਾਲਕ ਸੀਗਾ ਇਹ ਕੋਈ, ਹਨਾ, ਉਹਨੇ ਉਹਦੇ ਫੈਕਟਰੀ 'ਚ ਮੈਂ ਕੰਮ ਕਰਦਾ ਸੀਗਾ।
ਹੂੰ ਆ ਲੋਗੋ ਫੜੀ। ਹਾਂ,
ਇਹਨੇ ਨਜਾਇਜ਼ ਧੱਕੇ ਨਾਲ ਫੜਿਆ, ਕੁੱਟਿਆ, ਮਾਰਿਆ, ਸੱਟਾਂ ਮਾਰੀਆਂ ਮੇਰੇ, ਹਨਾ।
ਫੜਿਆ ਕਾਹਦੇ ਵਾਸਤੇ ਆ?
ਪਤਾ ਹੀ ਨਹੀਂ, ਇਹਨੂੰ ਪੁੱਛੋ ਕਾਹਦੇ ਲਈ ਫੜਿਆ, ਪੁੱਛ ਲਓ।
ਜ਼ੁਲਮ ਕੀ ਇਹਦਾ ਮਹਾਰਾਜ?
ਬਾਈ ਆਈਓ ਨੂੰ ਪਤਾ।
ਪ- ਕੁਛ ਉਹ ਕੁਛ ਕਿਸੇ ਨੂੰ।
ਨਹੀਂ, ਕਿਹੜੇ ਕਿਹੜੇ ਥਾਣੇ ਤੋਂ ਲੈ ਕੇ ਆਏ?
ਕਿਹੜੇ ਥਾਣੇ ਤੋਂ?
ਹਾਂ
ਗਿਆਸਪੁਰ ਚੌਕੀ ਤੋਂ ਲਿਆ ਬਾਈ ਜੀ।
ਕਿਹੜੇ ਥਾਣੇ ਲੈ ਕੇ ਆਏ?
ਉਹ ਯਾਰ ਜਾਣ ਕੇ ਝੂਠ ਬੋਲਦੇ ਨੇ।
ਗਿਆਸਪੁਰ ਚੌਂਕੀ ਤੋਂ।
ਇਹਨਾਂ ਨੇ ਇੰਨਾ ਅ, ਦਾਰੂ ਨਹੀਂ ਪੀ ਕੇ, ਸਿੱਧੀ ਗੱਲ ਕਰ ਸਾਡੇ ਤੇ, ਮੈਂ ਕਿਤੇ ਭੱਜਣ ਨਹੀਂ ਲੱਗਿਆ, ਸਮਝ ਗਿਆ?
ਯਾਰ ਦਾਰੂ ਪੀ ਕੇ ਫਲਾਟ ਹੈ। ਹਾਂ, ਖੜ ਜਾ, ਉਹ ਖੜ ਜਾ।
ਇਹਨੇ ਇੰਨਾ ਕੁੱਟਿਆ, ਜਿਹੜਾ ਫੈਕਟਰੀ ਦਾ ਮਾਲਕ ਸੀਗਾ, ਜਿਹੜਾ ਇਹ- ਇਹਨੇ
ਆ ਸੱਟਾਂ ਕਿੱਥੋਂ ਲੱਗੀਆਂ ਨੇ?
ਪਿੱਛੇ ਹੋ ਯਾਰ।
ਫੈਕਟਰੀ ਦੇ ਮਾਲਕ ਨੇ ਇਹਨੇ ਕੁੱਟਿਆ।
ਅੱਛਾ, ਨਹੀਂ, ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ ਜੀ?
ਤੇ ਤੇ ਮੇਰੀ ਗੱਲ ਸੁਣ, ਚੁੱਪ। ਤਿੰਨ ਬੰਦੇ ਆਏ ਸੀ, ਇਹ ਤਿੰਨੇ ਜਾਣੇ ਸੀਗੇ, ਇਹ
ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ? ਹੂੰ
ਕੁੱਟਿਆ ਕਿਉਂ?
ਤਿੰਨੇ ਜਾਣੇ ਸੀਗੇ ਇਹ।
ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ?
ਇਹਨਾਂ ਨੇ ਕੁੱਟਿਆ, ਇਹ ਨਾਲ ਰਲੇ ਹੋਏ ਸੀ ਜਾਣ ਕੇ।
ਨਹੀਂ, ਤੇਰੇ ਨਾਲ ਕੋਈ ਦੁਸ਼ਮਣੀ ਸੀ ਜਾਂ ਕੀ ਗੱਲਬਾਤ?
ਕੋਈ ਦੁਸ਼ਮਣੀ ਨਹੀਂ।
ਮਾਲਕ ਦੀ ਕੋਈ ਦੁਸ਼ਮਣੀ?
ਉੱਥੇ ਮੈਂ ਕੰਮ ਕਰਦਾ ਸੀ, ਕਿਤੇ ਮਾੜੀ ਮੋਟੀ ਗਾਲ ਗੂਲ ਹੋ ਗਈ, ਨਿਕਲ ਗਈ, ਪਰ ਇਹ ਥੋੜੀ ਕ੍ਰਿਮੀਨਲ ਹੋ ਗਿਆ।
ਹੂੰ ਹੂੰ ਹੂੰ
ਹਾਂ, ਕੋਈ ਚੋਰੀ ਕੀਤੀ? ਹਾਂ, ਅੱਛਾ। ਤੇ ਤੂੰ ਦੱਸ,
ਸਾਹਿਬ ਨੂੰ ਪਤਾ ਬਾਈ ਜੀ ਸਾਡਾ।
ਆਈਓ ਕੌਣ ਹੈ?
ਸਾਹਮਣੇ ਦੱਸ।
ਆਈਓ ਕੌਣ?
ਆਈਓ ਕਿਹੜੇ? ਆਈਓ ਸਾਹਿਬ ਕਿਹੜੇ ਆ?
ਆ ਸਾਹਮਣੇ ਹੈਗੇ।
ਆਈਓ ਕੌਣ ਹੈ? ਆਈਓ ਕੌਣ ਹੈ? ਹਾਂਜੀ, ਕਿਹੜੇ ਕਿਹੜੇ ਚੱਕਰ ਫੜਿਆ ਮਹਾਰਾਜ?
ਏਦਾਂ ਏਦਾਂ ਨਹੀਂ, ਏਦਾਂ ਨਹੀਂ, ਏਦਾਂ ਮੈਂ ਜਾਣਾ ਹੀ ਨਹੀਂ, ਜਾਣਾ
ਕਿਹੜੇ ਚੱਕਰ 'ਚ ਫੜਿਆ ਨੂੰ?
ਚੌਕੀ ਬੈਠੇ ਬਾਈ ਜੀ।
ਨਹੀਂ। ਕਿਹੜੇ ਚੱਕਰ 'ਚ, ਕਿਹੜੇ ਚੱਕਰ
ਕਿਹੜੇ ਕੇਸ 'ਚ ਫੜਿਆ? ਇੱਕ ਮਿੰਟ, ਇੱਕ ਮਿੰਟ,
ਪਿੱਛੇ ਆ ਜਾ ਯਾਰ ਹਿੰਮਤ।
ਦੱਸੋ, ਕਿਹੜੇ ਚੱਕਰ 'ਚ?
ਪਹਿਲਾਂ ਜਵਾਬ ਚੁੱਪ ਰਹੇ।
ਹਾਂ, ਇਹ ਕਹਿੰਦਾ ਮੈਂ
ਭਾਜੀ, ਕਿਹੜੇ ਕੇਸ 'ਚ ਫੜਿਆ ਜੀ?
ਸਰ
ਇੱਕ ਮਿੰਟ
ਉਹ ਮੇਰੀ ਗੱਲ ਸੁਣ,
ਸਰ ਸਰ ਕੀ ਨਾਮ ਹੈ ਤੁਹਾਡਾ?
ਮਾਫ
ਹੈਲੋ,
ਕਾਹਦੇ ਲਈ ਇੱਧਰ ਆ?
ਇੱਧਰ ਹੋ
ਇੱਕ ਮਿੰਟ, ਹਟਣਾ ਨਹੀਂ ਆ, ਖੜ ਜਾ।
ਕਾਹਦੇ ਲਈ ਇੱਧਰ ਆ? ਕਾਹਦੇ ਲਈ, ਕਾਹਦੇ ਲਈ, ਕਾਹਦੇ ਲਈ?
ਤਸਵੀਰਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਰੋਲਾ ਹੋ ਰਿਹਾ।
ਹਾਂ, ਇਹ ਪੈ- ਇਹ ਕਹਿੰਦਾ ਮੈਂ ਏਐਸਆਈ ਆ।
ਹਾਂ ਹਾਂ,
ਇੱਥੇ ਆ ਕੇ ਪਤਾ ਲੱਗਿਆ ਹੌਲਦਾਰ ਆ ਇਹ। ਇੱਥੇ ਅੱਗੇ ਪਤਾ ਲੱਗਿਆ।
ਉਹ ਤੂੰ ਨਾ ਕਰ ਤਮਾਸ਼ਾ।
ਹੋ ਗਿਆ,
ਹਲੋ,
ਹਾਂ,
ਪ੍ਰਾਈਮ ਨਿਊਜ਼ ਦੇਖ ਰਹੇ ਹੋ।
ਚੱਲੀਏ।
ਦੱਸ ਫਿਰ
ਤੂੰ ਗੱਲ ਕਰ ਲੈ ਬਾਈ ਨਾਲ
ਹੋ ਗਿਆ, ਚੱਲੀਏ।
ਲਗਾਤਾਰ ਤਸਵੀਰਾਂ ਜਿਹੜੀਆਂ ਨੇ
ਗੱਲ ਕਰਨੀ
ਕਿਹੜਾ ਪਰਚਾ ਪਾਇਆ, ਕਿ- ਕਿਉਂ ਫੜਿਆ?
ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਕਿ ਗਿਆਸਪੁਰਾ ਚੌਂਕੀ ਦੇ
ਦੱਸੋ, ਦੱਸੋ।
ਉਹ ਦੱਸ ਦਿਆਂਗੇ ਆਪਾਂ।
ਬੋਲਣ ਤਾਂ ਦੇਗਾ,
ਮੁਲਾਜ਼ਮਾਂ ਵਿਚਾਲੋਂ ਇੱਕ ਵਿਅਕਤੀ
ਕਾਹਦੇ ਲਈ ਖੜਾ ਮੈਂ ਉਰੇ।
ਬੋਲਣ ਤਾਂ ਦੇਗਾ,
ਜਿਹੜਾ ਜਿਹਨੂੰ ਮੈਡੀਕਲ ਕਰਾਉਣ ਲੈ ਕੇ ਆਉਂਦੇ ਨੇ,
ਦੱਸੋ, ਬੋਲ ਬੋਲ ਫਿਰ।
ਬੋਲਣ ਦੇਗਾ।
ਕਿ ਚੌਕੀਦਾਰ ਦੇ ਉੱਤੇ ਡਿਊਟੀ ਆ।
ਉਹਦੇ ਵਿੱਚ ਜਿਹੜਾ ਆ ਕੋਈ ਤਕਰਾਰ ਹੁੰਦੀ ਹੈ, ਜਿਹਦੇ ਵਿੱਚ
ਬੰਦੇ ਬੰਦੇ ਬੁਲਾਓ ਯਾਰ ਬਾਈ, ਤਮਾਸ਼ਾ
ਚੱਲੀਏ।
ਵਿਅਕਤੀ ਜਿਹੜਾ ਜਿਹਨੂੰ ਲੈ ਕੇ ਆਇਆ ਗਿਆ
ਕਰ ਰਿਹਾ
ਤਮਾਸ਼ਾ ਨਹੀਂ, ਚੱਲਦੇ ਆ।
ਵਾ
ਹਟ ਜਾ ਯਾਰ,
ਬੁਲਾ ਚੌਂਕੀ ਤੇ ਬੁਲਾਇਓ ਯਾਰ, ਚੌਂਕੀ ਤੇ
ਬਾਈ। ਚੌਕੀ ਵਾਲੇ ਨੂੰ ਬੁਲਾਓ। ਇਹਨੇ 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 ਡੇਢ ਡੇਢ ਘੰਟਾ ਹੋ
ਆਵਾਜ਼ ਆਵਾਜ਼ ਮਾਰਨੀ,
ਬੁਲਾਉਣਗੇ ਫਿਰ ਪਹੁੰਚਾ ਕਰੀਏ।
ਗਿਆ ਤਮਾਸ਼ਾ ਕੀਤਾ ਇਹਨੇ।
ਆਵਾਜ਼ ਆਣੀ ਤੇਰੀ ਯਾਰ।
ਭਾਜੀ, ਇਹਨਾਂ ਨੇ ਕੁੱਟਿਆ, ਸੱਟਾਂ ਮਾਰੀਆਂ। ਆ ਦੇ, ਆ ਦੇ, ਆ ਮਾਰੀਆਂ,
ਚੱਲੀਏ ਹੁਣ।
ਉਹ ਤੂੰ ਡਰਾਮਾ ਮਤ ਕਰ।
ਆ ਦੇ। ਕਿਉਂ ਦੱਸਣੀਆਂ ਨੇ ਮੈਂ?
ਚੱਲ ਵੇ ਚੌਂਕੀ ਹੁਣ, ਬਸ ਹੁਣ ਦੱਸਤਾ।
ਕਿਉਂ ਨਹੀਂ? ਹੁਣ ਜਾ ਕੇ ਇਹਨਾਂ ਨੇ ਭਾਜੀ ਫੇਰ ਮਾਰਨੀਆਂ ਨੇ, ਇਹਨਾਂ ਨੇ ਜਾ ਕੇ ਫੇਰ ਮਾਰਨੀਆਂ ਨੇ।
ਉਹ ਪਤਾ ਲੱਗ ਗਿਆ ਇਹਨਾਂ ਨੂੰ।
ਮੈਂ ਮੈਂ ਦੱਸਦਾ ਸਰ ਕੀ ਗੱਲ ਆ।
ਸਰ ਕੀ ਨਾਮ ਹੈ ਤੁਹਾਡਾ?
ਬਾਈ ਜੀ।
ਕਿਹੜੀ ਚੌਂਕੀ ਦਾ ਮਾਮਲਾ ਜੀ?
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਆ।
ਤੇ ਯਾਰ
ਇਹਨੂੰ ਚੁੱਪ ਕਰਾਓਗੇ ਪਹਿਲਾਂ।
ਇੱਕ ਮਿੰਟ, ਇੱਕ ਮਿੰਟ।
ਸਰ ਕੀ ਨਾਮ ਹੈ ਤੁਹਾਡਾ ਜੀ? ਕਿਹੜੀ?
ਸਰ, ਮੈਂ ਚੌਂਕੀ ਗਿਆਸਪੁਰਾ ਤੋਂ ਮੁੰਸ਼ੀ ਹੈਗਾ ਜੀ, ਹੌਲਦਾਰ ਦੀਪਕ ਹੈ ਮੇਰਾ ਨਾਮ। ਸਰ, ਸਾਨੂੰ ਇੱਕ ਇੱਕ ਦਰਖਾਸਤ ਆਈ ਸੀ ਅ, ਫੈਕਟਰੀ ਵੱਲੋਂ ਸਰ।
ਹਾਂ, ਜੀ
ਉਹਦੇ ਵਿੱਚ ਸਰ ਇਹਨੇ ਇਹਦੇ ਖਿਲਾਫ ਇੱਕ ਦਰਖਾਸਤ ਆਈ ਸੀ ਕਿ ਇਹਨੇ ਗਾਲੀ ਗਲੋਚ ਕਰਦਾ ਮੈਨੇਜਰ ਸਾਹਿਬ ਦੇ ਨਾਲ।
ਹਾਂਜੀ
ਭਾਜੀ, ਗਾਲੀ ਗਲੋਚ ਮੈਂ ਕੀਤੀ ਨਹੀਂ।
ਜਿਸ ਸੰਬੰਧ ਜਿਸ ਸੰਬੰਧ ਨਾਲ ਇਹਨੂੰ ਬੁਲਾਇਆ ਗਿਆ ਸੀ ਫੋਨ ਤੇ, ਇੰਟੀਮੇਸ਼ਨ ਦਿੱਤਾ ਗਿਆ ਸੀ ਕਿ ਫੋ- ਚੌਂਕੀ ਆ ਆ ਕੇ ਤੈਨੂੰ ਅਹ, ਦੀ ਗੱਲ ਦੱਸ ਜੋ ਵੀ ਹੈ।
ਇਹ ਧੱਕਾ ਏਦਾਂ ਹੀ ਕਰਦਾ ਇਹਨੇ ਭੈਣ ਚੋਦ ਨੇ ਪਹਿਲਾਂ ਕੁੱਟਿਆ, ਏਦਾਂ ਹੀ ਧੱਕਾ ਕਰਦਾ ਇਹ, ਏਦਾਂ ਹੀ ਧੱਕਾ ਕਰਦਾ ਇਹ।
ਸਰ, ਇੱਕ ਵਾਰ ਇਹਨੂੰ ਬਿਠਾ ਲਈਏ। ਇਹ ਇੱਕ ਮਿੰਟ ਰੁਕ ਜਾਓ ਸਰ। ਮੈਂ ਸਾਰੀ ਗੱਲ ਦੱਸਦਾ ਪਿਆ, ਮੈਂ ਦੱਸਦਾ ਪਿਆ।
ਹੈਲੋ, ਖੜ ਜਾ, ਦੋ ਮਿੰਟ ਖੜ ਜਾ।
ਚਲ ਆਇਆ, ਆਇਆ।
ਖੜ।
ਮੈਂ ਨਹੀਂ ਆਉਣਾ, ਉਹ ਗੱਲ ਦੱਸ ਲੈਣ ਦੇ।
ਦੱਸਦਾ ਪਿਆ ਮੈਂ, ਦੱਸਦਾ ਪਿਆ ਮੇਰਾ।
ਮੈਂ ਜਾਣਾ ਹੀ ਨਹੀਂ, ਏਦਾਂ ਨਹੀਂ ਮੈਂ ਜਾਣਾ।
ਹਾਂ, ਨਹੀਂ ਆਉਣਾ।
ਬ੍ਰਦਰ, ਕੀ ਕੀ ਨਾਮ ਹੈ ਤੁਹਾਡਾ ਜੀ?
ਮੇਰੇ ਘਰੇ ਫੋਨ ਕਰਾਉਣ। ਮੇਰਾ ਨਾਮ ਹਰਪ੍ਰੀਤ ਸਿੰਘ।
ਤੁਹਾਨੂੰ ਕਿਹੜੇ ਕੇਸ ਫੜਿਆ ਉਹਨਾਂ ਨੇ?
ਪਤਾ ਹੀ ਨਹੀਂ।
ਹਾਂ, ਕਿੱਥੇ ਕੰਮ ਕਰਦੇ ਹੋ, ਕਿੱਥੇ ਰਹਿੰਦੇ?
ਮੈਂ ਫੈਕਟਰੀ ਗਿਆਸਪੁਰ ਉੱਥੇ ਰਹਿਣਾ, ਸ਼ਿਮਲਾਪੁਰੀ। ਉੱਥੋਂ ਇਹਨਾਂ ਨੇ ਘਰੇ ਜਾ ਜਾ ਕੇ ਚੱਕਿਆ ਇਹਨਾਂ ਨੇ ਨਜਾਇਜ਼ ਹੀ। ਕਹਿੰਦੇ ਗਾਲੀ ਗਲੋਚ ਕੀਤੀ, ਗਾਲੀ ਗਲੋਚ ਕੀਤੀ। ਇਹਦਾ ਕੋਈ ਕ੍ਰਿਮੀਨਲ ਥੋੜੀ ਆ ਮੈਂ।
ਕਿਹਦੇ ਨਾਲ ਗਾਲੀ ਗਲੋਚ ਕੀਤੀ?
ਹੈਂ, ਕਹਿੰਦੇ ਫੈਕਟਰੀ ਦੇ ਮਾਲਕ ਨਾਲ।
ਤੇ ਗਾਲੀ
ਫੈਕਟਰੀ ਦਾ ਮਾਲਕ ਆਇਆ, ਨਾਲ ਇਹ ਆਇਆ, ਇਹਨਾਂ ਨੇ ਮੈਨੂੰ ਗੱਡੀ 'ਚ ਕੁੱਟਿਆ ਪਹਿਲਾਂ ਬਥੇਰਾ। ਪਿਸਟਲ ਦਿਖਾਇਆ ਮੈਨੂੰ, ਇੱਕ ਮਿੰਟ, ਪਿਸਟਲ ਦਿਖਾਇਆ ਇਹਨੇ, ਕਹਿੰਦਾ ਤੇਰੀ ਗੋਲੀ ਗੋਲੀਆਂ ਬੁੰਡ 'ਚ ਬਾੜ ਦੂੰ ਤੇਰੀ ਜੇ ਬੋਲਿਆ।
ਹਾਂਜੀ ਹਾਂਜੀ। ਕੌਣ ਕੌਣ ਕਹਿੰਦਾ ਜੀ?
ਇਹ ਕਹਿੰਦਾ।
ਅੱਛਾ, ਇਹ ਮੁਲਾਜ਼ਮ ਕਹਿੰਦਾ।
ਹਾਂ, ਕਹਿੰਦਾ ਬੋ- ਗੋਲੀਆਂ ਬਾੜੂੰ ਤੇਰੀ ਬੁੰਡ 'ਚ।
ਹਾਂ।
ਮੈਂ ਕਿਹਾ ਠੀਕ ਆ। ਹਾਂ, ਮੈਂ ਚੁੱਪ ਕਰਕੇ ਬਹਿ ਗਿਆ।
ਹੋਰ?
ਅੱਛਾ, ਕੁੱਟਮਾਰ ਤੁਹਾਡਾ ਨਿਸ਼ਾਨ ਕਿੰਨੇ ਕੁੱਟਮਾਰ ਕੀਤੀ?
ਇਹਨੇ ਕੀਤੀ, ਇਹ ਆ ਫੈਕਟਰੀ ਦਾ ਮਾਲਕ ਸੀ।
ਅੱਛਾ।
ਇਹਨਾਂ ਨੇ ਕੁੱਟਮਾਰ ਕੀਤੀ ਆ ਰਾਹ ਜੀ, ਰਸਤੇ ਦੀ ਖਿੱਚਦਾ, ਕਹਿੰਦੇ ਦੱਸ ਦੱਸ ਲੈਣ ਦੇ।
ਕਿੱਥੇ ਕੁੱਟਮਾਰ ਕਿੱਥੇ ਹੋਈ ਆ? ਉਹ ਤੂੰ ਖੜ ਜਾ।
ਬਸ ਆਇਆ ਹੁਣ ਹੋ ਗਿਆ, ਹੋ ਗਿਆ ਸਰ।
ਦੱਸ, ਹੋ ਹੋ ਗਿਆ ਬਾਈ।